ਦਾ ਕੋਲੰਬੀਆ ਤੋਂ ਪੰਜਾਬ ਲਿਆਂਦੇ ਜਾ ਰਹੇ ਤਿੰਨ ਨੌਜਵਾਨ ਯੂ ਐਸ ਏ ਭੱਜ ਗਏ, ਯੂਨਾਈਟਿਡ ਸਟੇਟਸ ਆਫ america ਭੱਜ ਗਏ। ਕੁਝ ਦਿਨ ਪਹਿਲਾਂ ਹੀ ਡੰਕੀ ਰੂਟ ਰਾਹੀਂ ਯੂ ਐਸ ਏ ਜਾ ਰਹੇ ਸੀ ਇਹ ਪੰਜਾਬੀ ਤੇ ਰਾਹ 'ਚ ਹੀ ਕੋਲੰਬੀਆ ਨੇ ਇਹਨਾਂ ਨੂੰ ਬੰਧਕ ਬਣਾ ਲਿਆ ਸੀ। ਮੰਤਰੀ ਧਾਲੀਵਾਲ ਨੇ ਐਮਬੈਸੀ ਨਾਲ ਰਾਬਤਾ ਕੀਤਾ, ਕਨੈਕਸ਼ਨ ਕੀਤਾ ਤੇ ਇਹਨਾਂ ਨੂੰ ਸੁਰੱਖਿਅਤ ਕੀਤਾ। ਪਰ ਹੁਣ ਪੰਜਾਬ ਲਿਆਂਦੇ ਜਾ ਰਹੇ ਸੀ ਨੌਜਵਾਨ। ਕੁਲਦੀਪ ਧਾਲੀਵਾਲ ਕੈਬਨਿਟ ਮੰਤਰੀ ਜੋ ਐਨ ਆਰ ਆਈ ਮੰਤਰਾਲਾ ਉਹਨਾਂ ਦੇ ਕੋਲ ਹੈ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ। ਮੰਤਰੀ ਧਾਲੀਵਾਲ ਨੇ ਕਿਹਾ ਕਿ ਪੰਜ ਨੌਜਵਾਨਾਂ ਤੋਂ ਤਿੰਨ ਫਿਰ ਭੱਜ ਗਏ ਨੇ ਯੂ ਐਸ ਏ ਤੇ ਡੰਕੀ ਰੂਟ ਅਪਣਾਉਣ ਵਾਲਿਆਂ ਨੂੰ ਮੰਤਰੀ ਧਾਲੀਵਾਲ ਨੇ ਅਪੀਲ ਕੀਤੀ ਹੈ ਕਿ ਵਾਰ-ਵਾਰ ਸਾਨੂੰ ਸ਼ਰਮਿੰਦਾ ਨਾ ਕਰਵਾਓ। ਡੰਕੀ ਰੂਟ ਰਾਹੀਂ ਯੂ ਐਸ ਏ ਜਾਣ ਵਾਲਿਆਂ ਨੂੰ ਮੰਤਰੀ ਧਾਲੀਵਾਲ ਨੇ ਅਪੀਲ ਕੀਤੀ ਹੈ ਕਿ ਅਜਿਹਾ ਰਾਹ ਅਪਣਾਉਣ ਵਾਲੇ ਧੀ ਪੁੱਤਾਂ ਨੂੰ ਮਾਪੇ ਸਮਝਾਉਣ ਤੇ ਅਜਿਹਾ ਇਸ ਕਰਕੇ ਕਿਉਂਕਿ ਕੁਝ ਦਿਨ ਪਹਿਲਾਂ ਡੰਕੀ ਰੂਟ ਰਾਹੀਂ ਅਮਰੀਕਾ ਜਾਣ ਵਾਲੇ ਪੰਜ ਨੌਜਵਾਨਾਂ ਨੂੰ ਕੋਲੰਬੀਆ 'ਚ ਫੜ ਲਿਆ ਗਿਆ
ਇੰਡੀਅਨ ਤਾਜ ਮਹਿਲ ਰੈਸਟੋਰੈਂਟ ਐਕਵਾਡੋਰ, ਨਿੰਦਰ ਦੀਦੀ ਅੱਗੇ ਸਾਡੀ ਰਿਕੁਐਸਟ ਹੈ, ਸਾਡੀ ਮਦਦ ਕੀਤੀ ਜਾਵੇ।
ਇਹ ਸਾਡੀ ਵੀਡੀਓ ਇੰਡੀਆ ਐਮਬੈਸੀ ਤੱਕ ਪਹੁੰਚਾਈ ਜਾਵੇ ਤੇ ਸਾਡੀ ਮਦਦ ਕੀਤੀ ਜਾਵੇ।
ਸੀ। ਮੰਤਰੀ ਧਾਲੀਵਾਲ ਨੇ ਉੱਥੇ ਹੀ ਐਮਬੈਸੀ ਨਾਲ ਗੱਲ ਕਰਕੇ ਨੌਜਵਾਨਾਂ ਨੂੰ ਸੁਰੱਖਿਅਤ ਥਾਂ ਤੇ ਠਹਿਰਾਉਣ ਦੀ
ਅਸੀਂ ਕੋਲੰਬੀਆ ਵਿੱਚ ਕਪੂਰਖਾਨਾ ਵਿੱਚ ਫਸੇ ਹੋਏ
ਫਸੇ ਪਏ
ਅਪੀਲ ਕੀਤੀ ਸੀ, ਜਿਨ੍ਹਾਂ 'ਚੋਂ
ਹਾਂ।
ਹਾਂ ਅਸੀਂ, ਨਿੰਦਰ ਦੀਦੀ ਥਰੂ ਅਸੀਂ ਰਿਕੁਐਸਟ ਕਰ ਰਹੇ ਹਾਂ, ਸਾਡਾ ਨਾਲ ਬਹੁਤ ਧੱਕਾ ਹੋ ਰਿਹਾ ਹੈ।
ਤਿੰਨ ਨੌਜਵਾਨ ਫਿਰ ਤੋਂ ਭੱਜ ਗਏ ਨੇ। ਤਾਂ ਧਾਲੀਵਾਲ ਨੇ ਹੁਣ ਅਪੀਲ ਕੀਤੀ ਹੈ ਕਿ ਅਜਿਹੇ ਯਤਨ ਵਾਰ-ਵਾਰ ਨਹੀਂ ਹੋ ਸਕਦੇ ਨੇ।
ਇੰਡੀਅਨ ਇਮੀਗ੍ਰੇਸ਼ਨ ਅੱਗੇ ਸਾਡੀ ਰਿਕੁਐਸਟ ਹੈ, ਸਾਡੀ ਮਦਦ ਕੀਤੀ ਜਾਵੇ। ਅਸੀਂ ਇੰਦਰ ਦੀਦੀ ਅੱਗੇ ਥਰੂ ਰਿਕੁਐਸਟ ਮੰਗ ਰਹੇ ਹਾਂ।
ਇਹਨਾਂ ਨੌਜਵਾਨਾਂ ਨੇ ਬੇਗਾਨੇ ਮੁਲਕ ਸਾਹਮਣੇ ਉਹਨਾਂ ਨੂੰ ਸ਼ਰਮਿੰਦਾ ਕੀਤਾ ਹੈ।
ਨਾਮ ਸੰਧੂ, ਮੈਂਬਰ ਆਫ ਪਾਰਲੀਮੈਂਟ।
ਕਿਵੇਂ ਵੀ ਇੰਡੀਅਨ ਐਮਬੈਸੀ ਨਾਲ ਗੱਲ ਕਰਕੇ ਸਾਡੀ ਇੱਥੋਂ ਜਾਨ ਬਚਾਈ ਜਾਵੇ ਜੀ। ਸਾਡੀ ਇੱਥੇ ਜਾਨ ਨੂੰ ਖਤਰਾ ਹੈ ਜੀ। ਸਾਨੂੰ
ਸਾਡੀ ਮਦਦ ਕੀਤੀ ਜਾਵੇ ਜੀ।
ਮਦਦ ਕੀਤੀ ਜਾਵੇ ਜੀ। ਹਾਂਜੀ, ਕੋਲੰਬੀਆ ਕਪੂਰਖਾਨਾ 'ਚ ਫਸੇ ਪਏ ਆ, ਸਾਡੀ ਮ- ਮਦਦ ਕੀਤੀ ਜਾਵੇ, ਸਾਨੂੰ ਜਲਦੀ ਜਲਦੀ ਕਢਾਇਆ ਜਾਵੇ।
ਫਸੇ ਹੋਏ ਆ ਜੀ। ਸਾਡੀ ਮਦਦ ਕੀਤੀ ਜਾਵੇ।
ਇੰਡੀਅਨ ਤਾਜ ਮਹਿਲ ਰੈਸਟੋਰੈਂਟ ਐਕਵਾਡੋਰ, ਨਿੰਦਰ ਦੀਦੀ ਅੱਗੇ ਸਾਡੀ ਰਿਕੁਐਸਟ ਹੈ, ਸਾਡੀ ਮਦਦ ਕੀਤੀ ਜਾਵੇ।
ਇਹ ਸਾਡੀ ਵੀਡੀਓ ਇੰਡੀਆ ਐਮਬੈਸੀ ਤੱਕ ਪਹੁੰਚਾਈ ਜਾਵੇ ਤੇ ਸਾਡੀ ਮਦਦ ਕੀਤੀ ਜਾਵੇ।
ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਅਸੀਂ ਕੋਲੰਬੀਆ ਵਿੱਚ ਕਪੂਰਖਾਨਾ ਵਿੱਚ ਫਸੇ ਹੋਏ ਹਾਂ।
ਫਸੇ ਪਏ ਹਾਂ ਅਸੀਂ, ਨਿੰਦਰ ਦੀਦੀ ਥਰੂ ਅਸੀਂ ਰਿਕੁਐਸਟ ਕਰ ਰਹੇ ਹਾਂ, ਸਾਡਾ ਨਾਲ ਬਹੁਤ ਧੱਕਾ ਹੋ ਰਿਹਾ ਹੈ।
ਸਾਡੀ ਮਦਦ ਕੀਤੀ ਜਾਵੇ।
ਇੰਡੀਅਨ ਇਮੀਗ੍ਰੇਸ਼ਨ ਅੱਗੇ ਸਾਡੀ ਰਿਕੁਐਸਟ ਹੈ, ਸਾਡੀ ਮਦਦ ਕੀਤੀ ਜਾਵੇ। ਅਸੀਂ ਇੰਦਰ ਦੀਦੀ ਅੱਗੇ ਥਰੂ ਰਿਕੁਐਸਟ ਮੰਗ ਰਹੇ ਹਾਂ।
ਤੇ ਕਿਸ ਤਰੀਕੇ ਨਾਲ ਆਹੀ ਉਹ ਵੀਡੀਓ ਸੀ ਜੋ ਸਾਹਮਣੇ ਆਈ ਸੀ, ਜਿਸ ਦਾ ਕਿ ਨੋਟਿਸ ਲਿਆ ਗਿਆ ਸੀ ਤੇ ਕੁਲਦੀਪ ਧਾਲੀਵਾਲ ਨੇ ਉੱਥੇ ਦੀ ਐਮਬੈਸੀ ਨਾਲ ਸੰਪਰਕ ਕੀਤਾ, ਉਹਨਾਂ ਨੂੰ ਸੁਰੱਖਿਅਤ ਥਾਂ ਤੇ ਲਿਜਾਇਆ। ਪਰ ਹੁਣ ਆ ਖਬਰ ਸਾਹਮਣੇ ਆ ਰਹੀ ਹੈ ਕਿ ਕੋਲੰਬੀਆ ਤੋਂ ਪੰਜਾਬ ਲਿਆਂਦੇ ਜਾ ਰਹੇ ਤਿੰਨ ਨੌਜਵਾਨ ਯੂ ਐਸ ਏ ਭੱਜ ਗਏ ਨੇ। ਰਾਹ 'ਚ ਕੋਲੰਬੀਆ ਨੇ ਇਹਨਾਂ ਨੂੰ ਬੰਧਕ ਬਣਾਇਆ ਸੀ। ਮੰਤਰੀ ਕੁਲਦੀਪ ਧਾਲੀਵਾਲ ਨੇ ਐਮਬੈਸੀ ਨਾਲ ਸੰਪਰਕ ਕੀਤਾ ਸੀ, ਰਾਬਤਾ ਕੀਤਾ ਸੀ, ਉਹਨਾਂ ਨੂੰ ਸੁਰੱਖਿਅਤ ਥਾਂ ਤੇ ਪਹੁੰਚਾਇਆ ਸੀ ਤੇ ਹੁਣ ਪੰਜਾਬ ਲਿਆਂਦੇ ਜਾ ਰਹੇ ਸੀ ਨੌਜਵਾਨ, ਪਰ ਉਹਨਾਂ ਤੋਂ ਤਿੰਨ ਨੌਜਵਾਨ ਅਮਰੀਕਾ ਭੱਜ ਗਏ।
ਬਾਰੇ ਬੇਨਤੀਆਂ ਕਰਦਾ ਸੀਗਾ। ਮੈਂ ਪਿਛਲੇ ਦਿਨ ਹੀ ਦੱਸਿਆ ਸੀਗਾ ਕਿ ਸਾਡੇ ਪੰਜ ਮੁੰਡੇ ਜਿਹੜੇ ਕੋਲੰਬੀਆ ਦੇ ਵਿੱਚ ਜਿਹੜੇ ਫਸ ਗਏ ਸੀਗੇ ਹੈਕਰਾਂ ਦੇ ਰਾਹੀਂ, ਜਿਹੜੇ ਅਮਰੀਕਾ ਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਬਹੁਤ ਜੱਬਾਂ ਦੇ ਨਾਲ ਉੱਥੋਂ ਦੀ ਇੰਡੀਅਨ ਐਮਬੈਸੀ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਸੇਫ ਜਗ੍ਹਾ ਤੇ ਲਿਆਂਦਾ ਗਿਆ। ਪੰਜਾਂ ਨੂੰ ਇੱਕ ਹੋਸਟਲ ਦੇ ਵਿੱਚ ਰੱਖਿਆ ਗਿਆ। ਉਦੋਂ ਜਲਦੀ ਵਾਪਸ ਆਉਣ ਵਾਲੇ ਸੀਗੇ, ਉਹਨਾਂ ਦੀਆਂ ਟਿਕਟਾਂ ਵਗੈਰਾ ਦਾ ਪ੍ਰਬੰਧ ਕੀਤਾ ਜਾ ਰਿਹਾ ਸੀਗਾ। ਉਹਨਾਂ ਚੋਂ ਭਰਾਓ ਤਿੰਨ ਫੇਰ ਉੱਥੋਂ ਖਿਸਕ ਗਏ, ਦੋ ਮੁੰਡੇ ਉੱਥੇ ਰਹਿ ਗਏ ਹੋਸਟਲ 'ਚ, ਤਿੰਨ ਮੁੰਡੇ ਫੇਰ ਚਲੇ ਗਏ। ਸਰ, ਆਪਾਂ ਇਹ ਜਿਹੜਾ ਕੰਮ ਮਤਲਬ ਕਰ ਰਹੇ ਹਾਂ, ਬਹੁਤ ਗਲਤ ਹੈ। ਮੇਰੀ ਪੰਜਾਬੀਓ, ਤੁਹਾਨੂੰ ਬੇਨਤੀ ਹੈ, ਆਪਣੇ ਧੀਆਂ ਪੁੱਤਾਂ ਨੂੰ ਸਮਝਾਓ। ਇਹ ਕੰਮ 'ਚ ਬਾਰ-ਬਾਰ ਅਸੀਂ ਕਿਸੇ ਦੀ ਮਦਦ ਨਹੀਂ ਕਰ ਸਕਦੇ। ਅਸੀਂ ਕਿੰਨੀ ਕੁ ਵਾਰ ਕਰਾਂਗੇ? ਅਸੀਂ ਮਦਦ ਕਰਕੇ ਸਾਨੂੰ ਤੁਸੀਂ ਸ਼ਰਮਿੰਦਾ ਕਰਦੇ ਹੋ, ਜਦੋਂ ਅਫਸਰ ਮੁੜ ਕੇ ਫੇਰ ਕਹਿੰਦੇ ਜੀ ਉਹ ਭੱਜ ਗਏ। ਮਤਲਬ ਇਹ ਬੜੀ ਮਾੜੀ ਗੱਲ ਹੈ। ਮੈਨੂੰ ਹੁਣੇ ਕੋਲੰਬੀਆ ਤੋਂ, ਮਤਲਬ ਉੱਥੋਂ ਅੰਬੈਸੀ ਤੋਂ ਈਮੇਲ ਆਈ ਹੈ ਕਿ ਤਿੰਨ ਬੰਦੇ ਜੀ ਫੇਰ ਵਿੱਚੋਂ ਭੱਜ ਗਏ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਪਹਿਲੀ ਗੱਲ ਤੇ ਆਪਾਂ ਗੈਰ ਕਾਨੂੰਨੀ ਤਰੀਕੇ ਦੇ ਰਾਹੀਂ ਬਾਹਰ ਜਾਣ ਦੀ ਕੋਸ਼ਿਸ਼ ਨਾ ਕਰੀਏ। ਗੈਰ ਕਾਨੂੰਨੀ ਤਰੀਕਿਆਂ 'ਚ ਆਪਾਂ ਸਮੁੰਦਰਾਂ ਦੇ ਰਾਹੀਂ, ਬਾਰਡਰ ਟੱਪਣ ਦੇ ਰਾਹੀਂ ਜਦੋਂ ਜਾਂਦੇ ਹਾਂ, ਸਾਡਾ ਦੇਸ਼, ਸਾਡਾ ਪੰਜਾਬ, ਸਾਡਾ ਪਿੰਡ ਜਿਹੜਾ ਉਹ ਸਾਰੇ ਬਦਨਾਮ ਹੁੰਦੇ ਆ। ਆਪਾਂ ਇਹ ਬਦਨਾਮੀ ਨਾ ਆਪਣੇ ਦੇਸ਼ ਦੇ ਪੱਲੇ ਪਾਈਏ, ਪੰਜਾਬ ਨੂੰ ਨਾ ਬਦਨਾਮ ਕਰੀਏ। ਦੋਸਤੋ, ਬੜੀ ਬਹੁਤ ਹੀ ਮਿਹਨਤ ਦੇ ਨਾਲ ਮੇਰਾ ਮਨ ਬਹੁਤ ਅੱਜ ਨਿਰਾਸ਼ ਹੋ ਗਿਆ ਜਦੋਂ ਮੈਨੂੰ ਉਹਨਾਂ ਨੇ ਉੱਥੋਂ ਈਮੇਲ ਭੇਜੀ ਕਿ ਤਿੰਨ ਮੁੰਡੇ ਫੇਰ ਵਿੱਚੋਂ ਚਲੇ ਗਏ ਜੀ। ਹੁਣ ਦੋ ਮੁੰਡੇ ਜਿਹੜੇ ਉਹ ਜਲਦੀ ਵਾਪਸ ਆ ਜਾਣਗੇ, ਹੁਣ ਅਸੀਂ ਤਿੰਨਾਂ ਮੁੰਡਿਆਂ ਦਾ ਕੀ ਕਰ ਸਕਦੇ ਹਾਂ? ਪਰ ਇੱਕ ਦੁੱਖ ਦੀ ਗੱਲ ਹੈ ਔਰ ਮੇਰੀ ਤੁਹਾਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਸਮਝਾਓ ਔਰ ਤੁਸੀਂ ਇੱਥੇ ਏਜੰਟਾਂ ਨਾਲ ਇਦਾਂ ਦੇ ਸੌਦੇ ਨਾ ਕਰੋ।